ਅਸੀਂ ਇਹਨਾਂ ਨੂੰ ਵੀ ਵਾਰਨਿੰਗ ਦੇਣੀ ਚਾਹੁੰਦੇ ਹਾਂ ਕਿ ਇਹ ਸਮਾਂ ਹਮੇਸ਼ਾ ਨਹੀਂ ਰਹਿੰਦਾ ਭਗਵੰਤ ਮਾਨ ਇਹ ਜਿਹੜਾ ਲੋਕ ਹੈ ਲਾ ਐਂਡ ਆਰਡਰ ਦੀ ਗੱਲ ਕਰਦੇ ਆ ਮੇਰੇ ਖਿਆਲ ਹੈ ਕਿ ਜੇ ਅਮਰਪਾਲ ਦੇ ਇੱਥੇ ਨਾ ਰਹਿਣ ਦਾ ਲਾ ਸਹੀ ਰਹਿੰਦਾ ਨਾ ਗਿਰ ਵੀ ਕੋਈ ਵਿਸ਼ਵਾਸ ਕੀਤਾ ਜਾਂਦਾ ਮੇਰਾ ਖਿਆਲ ਹੈ ਕਿ 2 ਸਾਲਾਂ ਦੇ ਸਮੇਂ ਚ ਕੋਈ ਦਿਨ ਨਹੀਂ ਹੋਣਾ ਜਿੱਦਣ ਕੋਈ ਕਤਲ ਨਾ ਹੋਇਆ ਹੋਵੇ ਕੋਈ ਗੋਤੀ ਨਾ ਲਈ ਗਈ ਹੋਵੇ ਕੋਈ ਡਕੈਤ ਨਹੀਂ ਹੋਈ ਹੋਈ ਹੋਏ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਾਰਾ ਚੀਜ਼ਾਂ ਜਿਹੜੀਆਂ ਕਿ ਬਹੁਤ ਹੀ ਇਹ ਇਹ ਜਿਹੜਾ ਸਰਕਾਰ ਹਰ ਹਰ ਫਰੰਟ ਤੇ ਫੇਲ ਹੈ ਕਿ ਇੱਕ ਇਹਨੂੰ ਜੰਗਲ ਰਾਜ ਇੱਕ ਕੁਲਸ ਰਾਜ ਬਣਾਇਆ ਜਾ ਰਿਹਾ ਦਿਨ ਦਿਹਾੜੇ ਸਾਡੇ ਨੌਜਵਾਨਾਂ ਨੂੰ ਉਹਨਾਂ ਦੇ ਮਰਡਰ ਕੀਤੇ ਜਾ ਰਹੇ ਆ ਕੁਲਸ ਸੜੀ 'ਚ ਖੜ ਕੇ ਹਥਿਆਰ ਬਰਾਮਦ ਕਰਨ ਦੇ ਨਾਂ ਤੇ ਉਹਨਾਂ ਨੂੰ ਉੱਥੇ ਜਾ ਕੇ ਗੋਲੀਆਂ ਪਾਉਣੇ ਜਾ ਰਹੇ ਕਿ ਇਹ ਇਹ ਕਿਹੜੇ ਕਾਨੂੰਨ ਦੇ ਤਹਿਤ ਤੋੜ ਰਿਹਾ ਇਹ ਇੱਕ ਸ਼ੇਰ ਦੀ ਇਹੋ ਜਿਹੀ ਹਾਲਾਤ ਹੋਵੇ ਕਰਦੇ ਜੁਗ ਰਹੀ ਹੋਵੇ ਉੱਥੇ ਨੌਜਵਾਨ ਨਸ਼ਿਆਂ 'ਚ ਮਰ ਰਹੇ ਹੋਣ ਨੌਜਵਾਨ ਆਮ ਲੋਕਾਂ ਦੇ ਕਤਲ ਹੋ ਰਹੇ ਹੋਣ ਤੇ ਸਾਡਾ ਮੁੱਖ ਮੰਤਰੀ ਉਸੇ ਭਾਂਡੇ ਪਾਉਂਦਾ ਹੋਵੇ ਕਿੰਨੀ ਬੇਸ਼ਰਮੀ ਵਾਲੀ ਗੱਲ ਹੈ ਤੂੰ ਨੂੰ ਕੋਈ ਫਿਕਰ ਨਹੀਂ ਕਿ ਮੇਰੀ ਜ਼ਿੰਮੇਵਾਰੀ ਕੀ ਬਣਦੀ ਆ ਇਸ ਕਰਕੇ ਇਹ ਇਹ ਇਸ ਚੀਜ਼ ਦੀ ਅਸੀਂ ਇਹਨਾਂ ਦੀ ਪੂਰ ਜ਼ੋਰ ਨਾਲ ਖੇਧੀ ਕਰਦੇ ਆ ਇਹੋ ਜੇ ਕਾਰਨਾਮਾ ਕੀਤਾ ਕਿ ਅਸੀਂ ਇਹਨਾਂ ਨੂੰ ਸਖਤ ਤਾਅਨੇ ਵੀ ਦਿੰਦੇ ਆ ਕਿ ਇਹ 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 ਚੀਜ਼ਾਂ ਚੱਲਣ ਨਹੀਂ ਦਿੱਤਾ ਜਾਂਗੇ ਇਹ ਹੁਣੇ ਕਿੱਡੀ ਧੱਕੇਸ਼ਾਈ ਆ ਕਿ ਉਹ ਇੱਕ ਬੰਦਾ 2 ਸਾਲ ਤੋਂ ਜੇਲ੍ਹ ਚ ਹੋਵੇ ਸਾਰੀਆਂ ਚੀਜ਼ਾਂ ਉਹਦੇ ਨਾਂ ਤੇ ਮਲਕੇ ਦੀ ਉਹਨੂੰ ਬਾਹਰ ਨਹੀਂ ਹੋਂਦ ਦੋ ਚਾੜਿਆ ਤੁਹਾਡੀ ਸਰਕਾਰ ਕੀ ਕੀ ਕਾਰਗਵਾਈ ਕਰ ਰਹੀ ਆ ਇਸ ਕਰਕੇ ਅਸੀਂ ਦੇ ਦੇ ਇਹਨਾਂ ਨੂੰ ਸਾਰੇ ਲੋਕਾਂ ਨੂੰ ਵੀ ਪੁੱਛਣਾ ਚਾ ਰਹੇ ਹਾਂ ਕਿ ਇਹ ਇੱਕ ਹੋ ਕੀ ਰਿਹਾ ਬਾਕੀ ਅਸੀਂ ਸਾਰੀਆਂ ਸਿੱਖ ਜਥੇਬੰਦੀਆਂ ਅਨਸਾਪਤੰਦ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਕਾਲੇ ਕਾਨੂੰਨਾਂ ਦੇ ਖਿਲਾਫ ਦਾ ਜਿਹੜਾ ਜੁਲਮ ਚੱਲ ਰਿਹਾ ਜੋ ਕੋਹੀਆਂ ਪਾਦੀਆਂ ਕੁਲੀਆਂ ਜਾ ਰਹੀਆਂ ਲੋਕਾਂ ਨੂੰ ਲੁੱਟਿਆ ਘੁੱਟਿਆ ਜਾ ਰਿਹਾ ਤੇ ਤੇ ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਇੱਕਜੁੱਟ ਹੋਣ ਦੀ ਲੋੜ ਆ ਅਸੀਂ ਹਕਾਲਤਖ ਦੇ ਜਸਦੇਵ ਸਾਹਿਬ ਨੂੰ ਅਪੀਲ ਕਰਦੇ ਹਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਅਪੀਲ ਕਰਦੇ ਹਾਂ ਉਹ ਵੀ ਪ੍ਰਮੁੱਖ ਜੱਤੇ ਬੰਦੀਆਂ ਦੇ ਆਗੂ ਨਾ ਅਪੀਲ ਕਰਦੇ ਆ ਕੱਟਿੰਟੀ ਕਮਿਸ਼ਨ ਨੂੰ ਅਪੀਲ ਕਰਦੇ ਆ ਕਿ ਤੁਸੀਂ ਇਹਨਾਂ ਦੇ ਅਸ ਟੋਕੇ ਨਾ ਬਣੋ ਤੁਸੀਂ ਜੋ ਜੁਮੇ ਵਾਦੀਆਂ ਕੱਟਿੰਟੀਆਂ ਵਾਸਤੇ ਉਹਦੇ ਵਾਸਤੇ ਆਪਣੀ ਬਾਤ ਬੁਲੰਦ ਕਰੋ ਲੋਕਤੰਤਰ 'ਚ ਇਹੋ ਜਿਹੇ ਕਾਲੇ ਕਾਨੂੰਨਾਂ ਨੂੰ ਕੋਈ ਥਾਂ ਨਹੀਂ ਗਈ ਫਿਰ ਵੀ ਚਲੋ ਇਹਨਾਂ ਨੇ ਇੱਕ ਸਾਲ ਕੁਝ ਕਹਿੰਦੇ ਸੀਗੇ ਇੱਥੇ ਆ ਚੀਜ਼ਾਂ ਹੋਈਆਂ ਉਹਦੇ ਵਜ੍ਹਾ ਨਾਲ ਅਸੀਂ ਇੱਕ ਸਾਲ ਹੀ ਕਿਨੂੰ ਲੱਗਦਾ ਫਿਰ ਇੱਕ ਸਾਲ ਹੀ ਕੰਦਾ ਜੇਲ ਦੇ ਅੰਦਰ ਆ ਫਿਰ ਇੱਕ ਸਾਲ ਹੀ ਵਧਾਇਆ ਗਿਆ ਫਿਰ ਹੁਣ 2 ਸਾਲ ਪੂਰੇ ਹੁੰਦੇ باوجود ਵੀ ਤੀਸਰੀ ਵਾਰਾ ਫਿਰ ਵਧਾਉਣਾ ਮੇਰਾ ਖਿਆਲ ਹੈ ਕਿ ਇੱਕ ਇੱਕ ਲੋਕਤੰਤਰ ਤੇ ਇਹ ਹੋ ਗਿਆ ਇੱਕ ਵੱਡਾ ਬਹੁਤ ਵੱਡਾ ਤਬਾਵਤ ਲੋਕਤੰਤਰ ਦੇ ਨਾਂ ਤੇ ਜਿਹੜਾ ਇਹ ਲੋਕਤੰਤਰਤੰਤਰ ਦਾ ਮਖੌਟਾ ਪਾ ਕੇ ਜਿਹੜਾ ਇਹ ਤਾਨਾਸ਼ਾਹੀ ਵਦੀਰਾਵਾ ਕਿ ਇੱਕ ਕੌਮ ਨੂੰ ਦਬਾਉਣ ਵਾਸਤੇ ਉਹਦੀ ਸੋਚ ਨੂੰ ਦਬਾਉਣ ਵਾਸਤੇ ਉਹਤੇ ਜਿੰਨਾ ਮਰਜ਼ੀ ਜ਼ੁਲਮ ਕੀਤਾ ਜਾਵੇ ਉਹ ਕੋਈ ਕਾਨੂੰਨ ਦੀ ਕੋਈ ਕਿਸ ਚੀਜ਼ ਦੀ ਕੋਈ ਪਰਵਾਹ ਨਹੀਂ ਕਾਨੂੰਨ ਤੋਂ ਬਾਹਰ ਜਾ ਕੇ ਇੱਕ ਪਾਸੇ ਕਹਿ ਰਹੇ ਕਿ ਕਾਨੂੰਨ ਨੂੰ ਆਮ ਲੋਕ ਨਹੀਂ ਮੰਨਦੇ ਜੇ ਲੋਕ ਮੰਨਦੇ ਆ ਤੇ ਸਰਕਾਰ ਜਿਹੜੀ ਆ ਕਾਨੂੰਨ ਦੀਆਂ ਧੱਜੀਆਂ ਢਾ ਕੇ ਇਹੋ ਜੇ ਕਾਰਨਾਮੇ ਕਰਦੀ ਹੈ ਕਿ ਲੋਕਾਂ ਨੂੰ ਕਾਨੂੰਨ ਤੋਂ ਬਾਹਰ ਜਾਣ ਲਈ ਮਜਬੂਰ ਕੀਤਾ ਜਾ ਰਿਹਾ ਹੁਣ ਅਮਰਤਪਾਲ ਨੇ ਇੱਕ ਐਮਪੀ ਦੀ ਇਲੈਕਸ਼ਨ ਲੜਨ ਦੇ ਲੜ ਕੇ ਲੋਕ ਸਭਾ 'ਚ ਸੌਂ ਚੁੱਕੇ ਉਹ ਆਪਣੀ ਜਿਹੜੀ ਆਪਣੇ ਲੋਕਾਂ ਦੀ ਆਵਾਜ਼ ਉੱਥੇ ਰੱਖਣੀ ਚਾਹੁੰਦਾ ਉਹਨੂੰ ਉਹਨੂੰ ਰੋਕਿਆ ਜਾ ਰਿਹਾ ਕਿ ਉਹ ਆਪਣੇ ਜਿਹੜੇ ਉਹਨਾਂ ਤੇ ਤਸ਼ੱਦਦ ਜਾਂ ਉਹਨਾਂ ਦੇ ਕੌਮ ਤੇ ਹੋ ਰਿਹਾ ਜਾਂ ਸਾਡੇ ਪੰਜਾਬ ਨੂੰ ਜੋ ਧੱਕੇ ਹੋ ਰਹੇ ਆ ਉਹਦੇ ਖਿਲਾਫ ਕੋਈ ਗੱਲ ਨਾ ਕਰ ਸਕੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਇਹ ਚੀਜ਼ਾਂ ਜਿਹੜੀਆਂ ਕਿ ਲੋਕਤੰਤਰ ਸਵਧਾਨ ਕਾਨੂੰਨ ਕਹਦੇ ਆ ਤੇ ਬਾਹਰ ਜਾ ਕੇ ਸਾਰਾ ਕੁਝ ਕੀਤਾ ਜਾਂਦਾ ਇਹਦੇ ਇਹਦੇ ਚ ਮੇਰਾ ਖਿਆਲ ਹੈ ਕਿ ਇਹ ਜਿਹੜੇ ਆਪਣੇ ਦੇਸ਼ ਦੇ ਗ੍ਰਹਿ ਮੰਤਰੀ ਅਵਿਰਸ਼ਾ ਉਹਨਾਂ ਦੇ ਜਿਹੜੇ ਆ ਸਟੇਟਮੈਂਟਾਂ ਤੋਂ ਇਹਦਾ ਕਿ ਸਿੱਖਾਂ ਪ੍ਰਤੀ ਜਾਂ ਘੱਟ ਗਿਣਤੀਆਂ ਪ੍ਰਤੀ ਉਹਨਾਂ ਦੇ ਮਨ 'ਚ ਬਹੁਤ ਵੱਡੀ ਨਫ਼ਰਤ ਆ ਤੇ ਉਹਦੇ ਨਾਲ ਮਿਲ ਕੇ ਜਿਹੜੀ ਪੰਜਾਬ ਦੀ ਸਰਕਾਰ ਆ ਉਹ ਪੂਰੇ ਉਹਦੇ ਨਾਲ ਹਾਂ ਜਹਾ ਮਲਾ ਕੇ ਕੋਈ ਕਾਨੂੰਨ ਕਹਦੇ ਦੀ ਕਹ ਚੀਜ਼ ਦੀ ਪਰਵਾਹ ਨਹੀਂ ਹੋ ਰਹੀ ਨੇ ਕੰਮ ਕਰਨ ਵਾਲੇ ਆ ਉਹਦੇ ਵਾਸਤੇ ਉਹਨਾਂ ਦਾ ਕੋਈ ਧਿਆਨ ਨਹੀਂਗਾ ਉਹ ਇਸ ਕਰਕੇ ਖਾਲੀ ਕੋਈ ਅਕੇ ਸਾਰੀਆਂ ਚੀਜ਼ਾਂ ਦੇ ਵਾਸਤੇ ਜੀ ਕੋਈ ਵੀ ਜਿਹੜੀ ਸਮੱਸਿਆ ਇੱਥੇ ਦੀ ਉਹ ਅਮਰਪਾਲ ਦੇ ਸਿਰ ਮੜਨਾ ਚਾਹੁੰਦੀ ਇਹ ਕਿਉਂਕਿ ਉਹ ਇੱਕ ਬੰਦੇ ਨੂੰ 2 2 ਸਾਲ ਤੋਂ ਉਸ ਵੱਧ ਸਮਾਂ ਜੇਲ੍ਹ 'ਚ ਹੋ ਗਿਆ ਤੇ ਉਹਦੇ ਨਾਂ ਤੇ ਸਾਰਾ ਕੁਝ ਇਹ ਡਰਾਮਾ ਕਰਕੇ ਮੇਰਾ ਖਿਆਲ ਹੈ ਕਿ ਲੋਕਾਂ ਨੂੰ ਇੱਕ ਡਰਾ ਕੇ ਇਹ ਤੁਮਕਾ ਕੇ ਉਹ ਆਪ ਆਪਣੇ ਪੱਖ 'ਚ ਕਰਨੀ ਜਿਹੜੀ ਕੋਸ਼ਿਸ਼ ਹੈ ਮੇਰਾ ਖਿਆਲ ਹੈ ਕਿ ਇੱਕ ਜਮਹੂਰੀਅਤ ਦੇਸ਼ 'ਚ ਬਹੁਤ ਵੱਡਾ ਹੈ ਇੱਕ ਇਹ ਬਨਾਹ ਕਰ ਰਿਹਾ ਹੈ ਕਿਉਂਕਿ ਲੋਕਾਂ ਨੂੰ ਇਹ ਮਜਬੂਰ ਕੀਤਾ ਜਾ ਰਿਹਾ ਕਿ ਤੁਸੀਂ ਗਲਤ ਰਸਤਾ ਅਪਣਾਓ ਜੇ ਕੋਈ ਗਲਤ ਰਸਤੇ ਤੋਂ ਸਹੀ ਰਸਤੇ 'ਚ ਕਾਨੂੰਨ ਦੇ ਤਹਿਤ ਚੱਲਣਾ ਚਾਹ ਰਿਹਾ ਤਾਂ ਉਹਨੂੰ ਮਜਬੂਰ ਕਰਕੇ ਉਸ ਤੋਂ ਬਾਹਰ ਕੱਢ ਰਹੇ ਹੈ ਇਸ ਤਰ੍ਹਾਂ ਕੇ ਮੇਰਾ ਖਿਆਲ ਹੈ ਕਿ ਇਹ ਜਿਹੜੀ ਇਹਦੀ ਅਸੀਂ ਸੱਚ ਸ਼ਬਦਾਂ ਚ ਇਸ ਕਰੂੰ ਦੀ ਨਖੇਤੀ ਕਰਦੇ ਆ ਕਿ ਅਸੀਂ ਇਹਨਾਂ ਨੂੰ ਵੀ ਵਾਰਨਿੰਗ ਦੇਣੀ ਚਾਹੁੰਦੇ ਆ ਕਿ ਇਹ ਸਮਾਂ ਹਮੇਸ਼ਾ ਨਹੀਂ ਰਹਿੰਦਾ ਭਗਵੰਤਮਾਨ ਇਹ ਜਿਹੜਾ ਲੋਕ ਹੈ ਲਾ ਐਂਡ ਆਰਡਰ ਦੀ ਗੱਲ ਕਰਦੇ ਆ ਮੇਰੇ ਖਿਆਲ ਹੈ ਕਿ ਜੇ ਅਮਰਤਪਾਲ ਦੇ ਇੱਥੇ ਨਾ ਰਹਿਣ ਨਾਲ ਲਾ ਸਹੀ ਰਹਿੰਦਾ ਨਾ ਗਿਰ ਵੀ ਕੋਈ ਵਿਸ਼ਵਾਸ ਕੀਤਾ ਦੱਸ ਮੇਰਾ ਖਿਆਲ ਹੈ ਕਿ 2 ਸਾਲਾਂ ਦੇ ਸਮੇਂ ਚ ਕੋਈ ਦਿਨ ਨਹੀਂ ਹੋਣਾ ਜਿੱਦੋਂ ਕੋਈ ਕਤਲ ਨਾ ਹੋਇਆ ਹੋਵੇ ਕੋਈ ਗੋਤੀ ਨਾ ਲਈ ਗਈ ਹੋਵੇ ਕੋਈ ਡਕੈਤੀ ਨਾ ਹੋਈ ਹੋਈ ਹੋਵੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਾਰਾ ਚੀਜ਼ਾਂ ਜਿਹੜੀਆਂ ਕਿ ਬਹੁਤ ਹੀ ਇਹ ਇਹ ਜਿਹੜਾ ਸਰਕਾਰ ਹਰ ਹਰ ਫਰੰਟ ਤੇ ਫੇਲ ਹੈ ਕਿ ਇੱਕ ਇਹਨੂੰ ਜੰਗਲ ਰਾਜ ਇੱਕ ਪੁਲਸ ਰਾਜ ਬਣਾਇਆ ਜਾਂਦਾ ਰਿਹਾ ਦਿਨ ਦਿਹਾੜੇ ਸਾਡੇ ਨੌਜਵਾਨਾਂ ਨੂੰ ਉਹਨਾਂ ਦੇ ਮਰਡਰ ਕੀਤੇ ਜਾ ਰਹੇ ਆ ਪੁਲਸ ਸੜੀ 'ਚ ਖੜ ਕੇ ਹਥਿਆਰ ਬਰਾਮਦ ਕਰਨ ਦੇ ਨਾਂ ਤੇ ਉਹਨਾਂ ਨੂੰ ਉੱਥੇ ਲਾ ਕੇ ਗੋਲੀਆਂ ਪਾਉਣੇ ਜਾ ਰਹੇ ਕਿ ਇਹ ਇਹ ਕਿਹੜੇ ਕਾਨੂੰਨ ਦੇ ਤਹਿਤ ਹੋ ਰਿਹਾ ਇਹ ਮੇਰਾ ਖਿਆਲ ਹੈ ਕਿ ਹੁਣ ਜੋ ਹਾਲਾਤ ਬਣੇ ਪਏ ਆ ਉਹਦੇ 'ਚ ਸਾਰਾ ਕੁਝ ਜਿਹੜਾ ਕਿ ਇਦਾਂ ਦਾ ਕੀਤਾ ਜਾ ਰਿਹਾ ਕਿ ਹੁਣ ਸਰਕਾਰ ਇਹਨਾਂ ਦੇ ਨਾਮ 'ਤੇ ਲੋਕ ਇਹ ਇਹਨਾਂ ਨੇ ਕਿਸਾਨਾਂ ਦਾ ਵੀ ਇਹੋ ਜਿਹੀ ਤਕੇਸ਼ਾਈ ਕੀਤੀ ਲੋਕਾਂ ਨੂੰ ਪਿੰਡਾਂ ਚਲੇ ਬਣਦੇ ਰਹੇ ਕਿ ਜਿਹੜੀ ਸਰਕਾਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਵਾਸਤੇ ਸੀ ਉਹ ਕੁਛ ਇਹਨਾਂ ਦੇ ਨੇਤਾਵਾਂ ਦੇ ਗਵਡੀਆਂ ਚ ਲੱਗੀ ਹੋਈ ਆ ਕੁਛ ਹੁਣ ਇਹਨਾਂ ਨੂੰ ਪਿੰਡਾਂ ਚ ਇਹਨਾਂ ਦੇ ਦੌਰੇ ਕਰਵਾ ਰਹੀ ਆ ਤੇ ਦਿਨ ਦਿਹਾੜੇ ਰੋਜ਼ ਹੀ ਕੋਈ ਇਹ ਇਹੋ ਜਿਹੀਆਂ ਖਬਰਾਂ ਮਿਲਦੀਆਂ ਪਿਆ ਕਤਲ ਹੋ ਗਿਆ ਕਿ ਕਿਤੇ ਇੱਕ ਆ ਚੀਜ਼ ਵਾਪਰ ਗਈ ਮੇਰਾ ਖਿਆਲ ਹੈ ਕਿ ਇਹ ਜਿਹੜੀਆਂ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਕੋਈ ਅਹਿਸਾਸ ਨਹੀਂ ਇਹ ਇੱਕ ਸ਼ਹਿਰ ਦੀ ਇਹੋ ਜਿਹੀ ਹਾਲਾਤ ਹੋਵੇ ਕਰਦੇ ਜਿ ਡੁੱਬ ਰਹੀ ਹੋਵੇ ਉਥੇ ਨੌਜਵਾਨ ਨਸ਼ਿਆਂ ਚ ਮਰ ਰਹੇ ਹੋਣ ਨੌਜਵਾਨ ਆਮ ਲੋਕਾਂ ਦੇ ਕਤਲ ਹੋ ਰਹੇ ਹੋਣ ਤੇ ਸਾਡਾ ਮੁੱਖ ਮੰਤਰੀ ਉਸੇ ਭੰਗੜੇ ਪਾਉਂਦਾ ਹੋਵੇ ਕਿੰਨੀ ਬੇਸ਼ਰਮੀ ਵਾਲੀ ਗੱਲ ਹੈ ਤੂੰ ਨੂੰ ਕੋਈ ਫਿਕਰ ਨਹੀਂ ਕਿ ਮੇਰੀ ਜ਼ਿੰਮੇਵਾਰੀ ਕੀ ਬਣਦੀ ਆ ਇਸ ਕਰਕੇ ਇਹ ਇਹ ਇਸ ਚੀਜ਼ ਦੀ ਅਸੀਂ ਇਹਨਾਂ ਦੀ ਪੂਰ ਨਖੇਦੀ ਕਰਦੇ ਇਹੋ ਜੇ ਕਾਰਨਾਮਿਆਂ ਦੀ ਤੇ ਅਸੀਂ ਇਹਨਾਂ ਨੂੰ ਸਖਤ ਤਾਅਨੇ ਵੀ ਦਿੰਦੇ ਆ ਕਿ ਇਹ ਇਹ ਚ ਜਦਾਂ ਚੱਲਣ ਨਹੀਂ ਦਿੱਤਾ ਜਾਂਦਾ ਬਸ ਇਹਨਾਂ ਨੂੰ ਇਹ ਇੱਕ ਇਹ ਚੀਜ਼ ਆ ਕਿ ਆਪਣਾ ਪੰਜਾਬ ਦਾ ਇਸ ਲੈਂਡ ਚ ਆਉਣਾ ਰਾਜਨੀਤੀ ਚ ਇਹ ਸਭ ਤੋਂ ਵੱਡਾ ਖਤਰਾ ਬਣ ਗਿਆ ਉਸ ਤੋਂ ਬਾਅਦ ਉਹਨਾਂ ਦੇ ਪਾਰਟੀ ਸਾਫ਼ ਕਰਨੀ ਇੱਕ ਜੋ ਅਸੀਂ ਆ ਰਸਾਕੀ ਦੇ ਇੱਕ ਬਹੁਤ ਵੱਡਾ ਵਿਸ਼ਾ ਲੱਕਾ ਚ ਕੀਤਾ ਉਤੋਂ ਡਰ ਕੇ ਮੇਰਾ ਖਿਆਲ ਹੈ ਕਿ ਇਹਨਾਂ ਕੋਲ ਉਹਦਾ ਸਾਹਮਣਾ ਕਰਨ ਦੀ ਕੋਈ ਹਿੰਮਤ ਨਹੀਂ ਹੈਗੀ ਇਸ ਕਰਕੇ ਉਹਨਾਂ ਨੂੰ ਇਹ ਜੇਲ੍ਹ ਤੋਂ ਬੰਦ ਕਰਕੇ ਆਪਣਾ ਰਾਜ ਚਲਾਉਣਾ ਚਾਹ ਰਹੇ ਆ ਕਿ ਇਹ ਲੋਕਾਂ ਨੂੰ ਲੋਕਾਂ ਦੇ ਹੱਕਾਂ ਤੋਂ ਵਾਂਝਾ ਕੀਤਾ ਜਾ ਰਿਹਾ ਇਸ ਕਰਕੇ ਇਹ ਇਹ ਸਾਰਾ ਕਾਰਨ ਇਹ ਇਹ ਆ ਰਿਹਾ ਦੀ ਗੁਰੂ ਗ੍ਰੰਥ ਸਾਹਿਬ ਦੀ ਅਧਿਕਾਰਤ ਪ੍ਰਦਾਨ ਕਰਨਾ ਅੱਜ ਦੇ ਸਭੀ ਚਾਰੀ ਹੁਣੇ ਤੇ ਜਿਹੜਾ ਬਲਸਾ ਇਨੀ ਡਿਟੈਕਟਰ ਦੇ ਨਾਮ ਗਿਆਨੀ ਪਤਨੀ ਦੇ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਦੇ ਉਪਰਵਾਟ ਹੋ ਗਾ ਤੇ ਕੀ ਉਹ ਵੀ ਇੱਕ ਕਰਨ ਮੰਤਰੀ ਨਹੀਂ ਇਹ ਅਤਿ ਸਰੋਧੀ ਲੋਕਾਂ ਨੇ ਫੈਸਲਾ ਕਰਨਾ ਪਰ ਲੋਕਾਂ ਨੂੰ ਲੋਕਤੰਤਰ ਚ ਵਿਚਨ ਦਾ ਮੌਕਾ ਤਾਂ ਦਿੱਤਾ ਜਾਣਾ ਚਾਹੀਦਾ ਨਾ ਇਹ ਚੀਜ਼ ਹੈ ਕਿ ਹੁਣੇ ਕਿੱਡੀ ਧੱਕੇਸ਼ਾਹੀ ਆ ਕਿ ਉਹ ਇੱਕ ਬੰਦਾ 2 ਸਾਲ ਤੋਂ ਜੇਲ੍ਹ ਚ ਹੋਵੇ ਸਾਰੀਆਂ ਚੀਜ਼ਾਂ ਉਹਦੇ ਨਾਂ ਤੇ ਮਰ ਕੇ ਜੀ ਉਹਨੂੰ ਬਾਹਰ ਨਹੀਂ ਹੋਂਦ ਦਤਾ ਜਾ ਰਿਹਾ ਤੁਹਾਡੀ ਸਰਕਾਰ ਕੀ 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 ਕਾਰਗਾਈ ਕਰ ਰਹੀ ਹੈ ਇਸ ਤਰ੍ਹਾਂ ਕਿ ਅਸੀਂ ਦੇ ਦੇ ਇਹਨਾਂ ਨੂੰ ਸਾਰੇ ਲੋਕਾਂ ਨੂੰ ਵੀ ਪੁੱਛਣਾ ਚਾ ਰਹੇ ਹਾਂ ਕਿ ਇਹ ਇੱਕ ਹੋ ਕੀ ਰਿਹਾ ਬਾਕੀ ਅਸੀਂ ਸਾਰੀਆਂ ਸਿੱਖ ਜਥੇਬੰਦੀਆਂ ਅਨਸਾਪਤੰਗ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਕਾਰੇ ਕਾਨੂੰਨਾਂ ਦੇ ਖਿਲਾਫ ਦਾ ਜਿੱਤੇ ਜੋ ਜ਼ੁਲਮ ਚੱਲ ਰਿਹਾ ਜੋ ਘੋਗੀਆਂ ਪਾਦੀਆਂ ਕੁੱਲੀਆਂ ਜਾਦੀਆਂ ਲੋਕਾਂ ਨੂੰ ਲੁੱਟਿਆ ਘੁੱਟਿਆ ਜਾ ਰਿਹਾ ਤੇ ਤੇ ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਇੱਕ ਜੋ ਟੌਮ ਦੀ ਰੋਲਡ ਆ ਅਸੀਂ ਅਕਾਲ ਤਖਤ ਦੇ ਜਸਇਦਾਰ ਸਾਹਿਬ ਨੂੰ ਅਪੀਲ ਕਰਦੇ ਆ ਫਰੋਮੈਨੀ ਕਮੇਟੀ ਦੇ ਪ੍ਰਧਾਨ ਨੂੰ ਅਪੀਲ ਕਰਦੇ ਆ ਹੋਰ ਵੀ ਪ੍ਰਮੁੱਖ ਜਥੇਬੰਦੀਆਂ ਦੇ ਆਗੂ ਨੂੰ ਅਪੀਲ ਕਰਦੇ ਆ ਕਾ ਗ੍ਰਿੰਟੀ ਕਮਿਸ਼ਨ ਨੂੰ ਅਪੀਲ ਕਰਦੇ ਆ ਕਿ ਤੁਸੀਂ ਇਹਨਾਂ ਦੇ ਅਸ ਚੋਕੇ ਨਾ ਬਣੋ ਤੁਸੀਂ ਜੋ ਜ਼ਿੰਮੇਵਾਰੀ ਹੈ ਕਾ ਗ੍ਰਿੰਟੀਆਂ ਵਾਸਤੇ ਕੋਈ ਵਾਸਤੇ ਆਪਣੀ ਆਵਾਜ਼ ਬੁਲੰਦ ਕਰੋ ਅੱਛਾ ਬਾਕੀ ਸਾਥੀਆਂ ਨੂੰ ਜ਼ਿਲ੍ਹੇ ਦੇ ਨਾਲ ਬਾਹਰ ਕੈ ਦਿੱਤਾ ਗਿਆ ਭਲੇ ਹਮ ਨੂੰ ਪਾਰ ਹਰਨ ਦੀ ਦਿੱਕਤ ਹੈ ਉੱਥੋਂ ਨੂੰ ਕੋਈ ਸਾਥ ਮਿਲਿਆ ਨਹੀਂ ਇਹ ਇਹ ਇਹੋ ਜਿਹਾ ਬਿੱਤਿਆ ਕਿ ਮੇਰਾ ਖਿਆਲ ਲੱਗਤ ਸਾਨੂੰ ਇਸ ਚੀਜ਼ ਦਾ ਵੀ ਖਤਸਾ ਹੈ ਕਿ ਆਉਣ ਵਾਲੇ ਚ ਉਹਨਾਂ ਨੂੰ ਕੋਈ ਜਾਨੀ ਨੁਕਸਾਨ ਵੀ ਪਹੁੰਚਾ ਸਕਦਾ ਹੈ ਕਿ ਹੈ ਇਹ ਇਹ ਜਿਹੜਾ ਸਰਕਾਰ ਦੇ ਜੋ ਇਹੋ ਜਿਹੇ ਹੱਥ ਕੰਡੇ ਉਹਨਾਂ ਕੋਈ ਨਹੀਂ ਡਰੇ ਹੋਏ ਆ ਕਿ ਉਹਨਾਂ ਨੂੰ ਮੇਰੇ ਖਿਆਲ ਲੱਗਤ ਕੱਲੇ ਕੱਲੇ ਕਰਕੇ ਉਹਨਾਂ ਨਾਲ ਕੁਝ ਇਹੋ ਜਿਹਾ ਤਰ੍ਹਾਂ ਵਾਪਰ ਸਕਦੀ ਆ ਜੇ ਅਮਰਪਾਲ ਸਿੰਘ ਦੇ ਨਾਲ ਜੇ ਇਹੋ ਜੀ ਕੋਈ ਤਕਨਾ ਵਾਪਰਦੀ ਆ ਉਹਦੇ ਵਾਸਤੇ ਪੰਜਾਬ ਦਾ ਮੁੱਖ ਮੰਤਰੀ ਦੇਸ਼ ਦਾ ਗ੍ਰਹਿ ਮੰਤਰੀ ਤੇ ਪੰਜਾਬ ਦੀ ਪੁਲਿਸ ਜ਼ਿੰਮੇਵਾਰੂ ਅਮਰਪਾਲ ਨਾਲ ਹੀ ਉਨੇ ਦੇ ਦਿੱਕਤਾਂ ਨਹੀਂ ਮੇਰਾ ਖਿਆਲ ਹੈ ਕਿ ਇਹ ਛੇਡਾ ਕਮਜ਼ੋਰ ਹੋ ਗਿਆ ਕਿ ਇੱਕ ਬੰਦੇ ਤੋਂ ਹੀ ਤੁਸੀਂ ਉਹ ਜੇਲ੍ਹ ਦੇ ਰਾਖੇ ਵੀ ਤੁਸੀਂ ਬਾਹਰ ਇਹ ਉਹਦੇ ਨਾਂ ਤੇ ਗਰੀ ਜਾ ਰਹੇ ਹੋ ਉਹਦੇ ਨਾਂ ਤੇ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ ਕਿ ਉਹ ਤੁਹਾਡਾ ਸੰਤ ਅੱਥੇ ਕੀ ਕੰਮ ਕਰ ਰਿਹਾ ਇੱਕ ਪਾਸੇ ਤੁਸੀਂ ਕਹਿੰਦੇ ਪੰਜਾਬ ਵੀ ਪੁਲਸ ਸਾਡੀ ਹਾਜ਼ਰ ਹੈ ਪੰਜਾਬ ਦੇ ਇਹ ਇਹ ਚੀਜ਼ਾਂ ਕਿ ਅਸੀਂ ਉਹ ਸਭ ਕੁਝ ਕੰਟਰੋਲ ਕਰਦੇ ਹਾਂ ਤੇ ਫਿਰ ਇੱਕ ਬੰਦੇ ਦੇ ਬਾਹਰ ਆਉਣ ਨਾਲ ਉਹ ਨੂੰ ਆਪਣੇ ਆਪਣੇ ਪਾਰਲੀਮੈਂਟ ਚ ਜਾਣ ਵਾਸਤੇ ਸਾਨੂੰ ਇਹ ਕਿਉਂ ਦਿੱਕਤ ਹੋ ਰਹੀ ਤਾਨੂੰ ਦੱਸਿਆ ਗਿਆ ਕਿ ਕਿਹਨਾਂ ਆਧਾਰ ਤੇ ਐਮਐਸਿਕ ਸਾਨੂੰ ਭਾਈ ਗਈ ਨਹੀਂ ਸਾਨੂੰ ਇਹ ਅਜੇ ਤੱਕ ਆਫੀਸ਼ੀਅਲੀ ਤੌਰ ਤੇ ਇਹਨਾਂ ਨੂੰ ਕੋਈ ਸਰਕਾਰ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਤੇ ਇਹੋ ਹੀ ਆ ਕਿ ਇਹ ਬਾਹਰ ਆਉਣ ਨਾਲ ਲਗਾਏਗਾ ਕਲ ਸਿਸਟਮ ਖਰਾਬ ਹੋਸੀ ਇਹੋ ਜਿਹੀਆਂ ਬਸ ਪੱਲਾ ਕਿੰਨੀ ਜਾਰ